ਚਾਹੇ ਧਮਕੀ ਸਮਝ ਲਓ ਜਾਂ ਚੇਤਾਵਨੀ ਸਮਝ ਲਓ, ਉਹ ਆਪਣੀ ਹਰਕਤ ਤੋਂ ਬਾਜ਼ ਆ ਜਾਣ। ਇਹ ਨਾ ਹੋਵੇ ਕਿ ਘਰ ਵੜ ਕੇ ਸਾਨੂੰ ਉਹਨਾਂ ਨੂੰ ਗਲੇ ਤੋਂ ਫੜ ਕੇ ਬਾਹਰ ਕੱਢਣਾ ਪਵੇ।
ਸਾਡੇ ਕੋਲ ਸੂਚਨਾ ਸੀਗੀ, ਫਿਰੋਜ਼ਪੁਰ ਤੋਂ ਗੋਕਸ਼ੀ ਕਰਕੇ ਕੁਝ ਬੰਦੇ ਲੁਧਿਆਣੇ ਦੇ ਵਿੱਚ ਢਾਬਿਆਂ ਤੇ ਹੋਟਲਾਂ ਤੇ ਗਊ ਮਾਸ ਸਪਲਾਈ ਕਰਦੇ ਨੇ। ਕਈ ਦਿਨਾਂ ਤੋਂ ਅਸੀਂ ਇਹਨਾਂ ਦੀ ਰੇਕੀ ਕਰ ਰਹੇ ਸੀ। ਅੱਜ ਸਹੀ ਸਮੇਂ ਤੇ ਸਾਡੇ ਇਹ ਕਾਬੂ ਆ ਗਏ। ਫਿਰੋਜ਼ਪੁਰ ਰੋਡ ਦੇ ਉੱਤੇ ਇਹਨਾਂ ਨੂੰ ਫੜਿਆ ਤੇ ਉਹ ਉਹਦੇ ਮੁਤਾਬਕ ਇੱਥੇ ਪਰਚਾ ਦਰਜ ਕਰਾ ਰਹੇ।
ਤੁਹਾਡੇ ਚੈਨਲ ਦੇ ਰਾਹੀਂ ਖਾਸ ਕਰ ਉਹ ਲੋਕਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਹਾਂ ਜਿਹੜੇ ਲੋਕਾਂ ਦੇ ਕੋਲੇ ਬੀਫ ਜਾਣਾ ਸੀਗਾ।
ਐਫ ਆਈ ਆਰ ਤੋਂ ਬਾਅਦ ਅਸੀਂ ਸਰਕਾਰ ਮੂਹਰੇ ਮੰਗ ਰੱਖਾਂਗੇ ਆਪਣੀ ਕਿ ਜਿਹੜਾ ਗਊ ਮਾਸ ਫੜਿਆ ਜਾਂਦਾ ਵਾ, ਇਹਨਾਂ ਦੀ ਜਾਂਚ ਪਿੱਛੇ ਤੱਕ ਕੀਤੀ ਜਾਵੇ, ਕਿੱਥੋਂ ਆਂਦਾ ਔਰ ਕਿੱਥੇ ਸੇਲ ਕੀਤਾ ਜਾਂਦਾ।
ਸੰਯੁਕਤ ਗਊ ਰਕਸ਼ਾ ਦਲ ਤੋਂ ਤੁਹਾਡੇ ਚੈਨਲ ਦੇ ਰਾਹੀਂ ਖਾਸ ਕਰ ਉਹ ਲੋਕਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਹਾਂ ਜਿਹੜੇ ਲੋਕਾਂ ਦੇ ਕੋਲੇ ਬੀਫ ਜਾਣਾ ਸੀਗਾ। ਉਹਦਾ ਕਾਰਨ ਕੀ ਹੈ? ਉਹ ਛੋਟੇ ਲੈਵਲ ਤੇ ਨਹੀਂ ਹੈ, ਪ੍ਰੋਫੈਸ਼ਨਲ ਲੋਕ ਹੈ। ਹੁਣ ਜਿੱਥੇ ਸੀ ਐਮ ਸੀ ਦੀ ਗੱਲ ਕੀਤੀ ਜਾ ਰਹੀ ਹੈ, ਮੈਂ ਤੁਹਾਡੇ ਚੈਨਲ ਦੇ ਰਾਹੀਂ ਚਾਹੇ ਧਮਕੀ ਸਮਝ ਲਓ ਜਾਂ ਚੇਤਾਵਨੀ ਸਮਝ ਲਓ, ਉਹ ਆਪਣੀ ਹਰਕਤ ਤੋਂ ਬਾਜ਼ ਆ ਜਾਣ। ਇਹ ਨਾ ਹੋਵੇ ਕਿ ਘਰ ਵੜ ਕੇ ਸਾਨੂੰ ਉਹਨਾਂ ਨੂੰ ਗਲੇ ਤੋਂ ਫੜ ਕੇ ਬਾਹਰ ਕੱਢਣਾ ਪਵੇ। ਉਸ ਤੋਂ ਬਾਅਦ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਚਾਹੇ punjab sarkar ਹੈ ਜਾਂ ਗੌਰਮੈਂਟ ਕੋਈ ਵੀ ਹੈ, ਕਿ ਬੀਫ ਜਿਹੜਾ ਹੈ ਉਹ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਹੋਣਾ ਚਾਹੀਦਾ। ਅਗਰ ਉਹ ਆਉਂਦਾ ਹੈ, ਜਿਹੜਾ ਦੋਸ਼ੀ ਪਾਇਆ ਜਾਂਦਾ ਉੱਤੇ ਤਿੰਨ ਸੌ ਦੋ ਦੀ ਧਾਰਾ ਦਰਜ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਬੀਫ ਬਣਦਾ ਆਖਿਰ ਕਤਲ ਕਰਨ ਤੋਂ ਬਾਅਦ ਹੁੰਦਾ। ਪਤਾ ਨਹੀਂ ਸੈਂਕੜੋ ਗਊਆਂ ਮਰਨ ਤੋਂ ਬਾਅਦ ਪਿੱਛੋਂ ਮੋਤੀ ਨਗਰ ਵੀ ਫੜਿਆ, ਸੈਂਕੜੇ ਗਊਆਂ ਦੇ ਕਤਲ ਹੁੰਦਾ ਹੈ, ਜਿਹਦੇ ਕਰਕੇ ਇਹ ਬੀਫ ਤਿਆਰ ਹੁੰਦਾ। ਔਰ ਇਹ ਬੀਫ ਸਿਰਫ ਗਾਂ ਦਾ ਕਤਲ ਨਹੀਂ ਹੁੰਦਾ, ਉਸ ਤੋਂ ਬਾਅਦ ਸਮਾਜਿਕ ਜਿਹੜੇ ਲੋਕ ਹੈ, ਛੋਟੇ ਛੋਟੇ ਬੱਚੇ ਅੱਜ ਕੱਲ੍ਹ ਸਾਇਲੈਂਟ ਅਟੈਕ ਹੁੰਦੇ ਆ, ਇਹ ਡਾਇਰੈਕਟ ਬੀਫ ਲੋਕਾਂ ਦੇ ਕੋਈ ਚਾਈਨੀਜ਼ ਆਈਟਮਾਂ ਦੇ ਥਰੂ ਲੋਕਾਂ ਦੇ ਜਿਹੜੇ ਪਬਲਿਕ ਹੈ, ਬੱਚਿਆਂ ਉਹਨਾਂ ਨੂੰ ਖਵਾਇਆ ਜਾਂਦਾ ਔਰ ਜਿਹਦੇ ਕਰਕੇ ਬਿਮਾਰੀਆਂ ਵੱਧਦੀਆਂ ਔਰ ਸਾਇਲੈਂਟ ਅਟੈਕ ਹੁੰਦਾ। ਉਸ ਤੋਂ ਬਾਅਦ ਇਹ ਧਰਮ ਪਰਿਵਰਤਨ ਦਾ ਸਿਸਟਮ ਇਹਨਾਂ ਲੋਕਾਂ ਨੇ ਲਾਇਆ ਆ। ਮੈਂ ਤੁਹਾਡੇ ਚੈਨਲ 'ਤੇ ਇੱਕੋ ਹੀ ਮੰਗ ਕਰੂੰਗਾ ਕਿ ਇਹ ਲੋਕਾਂ ਦੇ ਤਿੰਨ ਸੌ ਦੋ ਦੀ ਦਫਾ ਦਰਜ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਅੱਜ ਸਿਰਫ ਦੋਸ਼ੀ ਉਹ ਫੜੇ ਗਏ ਹੈ ਜਿਹੜੇ ਸਪਲਾਈ ਕਰਦੇ ਸੀ, ਜਿਨ੍ਹਾਂ ਨੇ ਇਹ ਭੇਜਿਆ ਔਰ ਜਿੱਥੇ ਜਾਣਾ ਸੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਉਹਨਾਂ ਤੇ ਕਾਰਵਾਈ ਨਾ ਹੋਈ, ਇੱਥੇ ਲੁਧਿਆਣੇ ਦੇ ਵਿੱਚ ਸੀਪੀ ਦਫ਼ਤਰ ਦੇ ਬਾਹਰ ਧਰਨਾ ਲਾਇਆ ਜਾਊਗਾ ਬਕਾਇਦਾ, ਕਿਉਂਕਿ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੈ ਸ਼੍ਰੀ ਰਾਮ।
ਹਾਂਜੀ, ਜਿਹੜਾ ਅੱਜ ਇੱਥੇ ਥਾਣੇ ਇਕੱਠੇ ਹੋਏ ਆ, ਇਹਦਾ ਕੀ ਮਾਮਲਾ ਹੈ ਜੀ ਅੱਜ ਦਾ?
ਇਹ ਮਾਮਲਾ ਇਹ ਹੈ ਜੀ, ਸਾਡੇ ਕੋਲ ਸੂਚਨਾ ਸੀਗੀ, ਫਿਰੋਜ਼ਪੁਰ ਤੋਂ ਗੋਕਸ਼ੀ ਕਰਕੇ ਕੁਝ ਬੰਦੇ ਲੁਧਿਆਣੇ ਦੇ ਵਿੱਚ ਢਾਬਿਆਂ ਤੇ ਹੋਟਲਾਂ ਤੇ ਗਊ ਮਾਸ ਸਪਲਾਈ ਕਰਦੇ ਨੇ।
ਕਈ ਦਿਨਾਂ ਤੋਂ ਅਸੀਂ ਇਹਨਾਂ ਦੀ ਰੇਕੀ ਕਰ ਰਹੇ ਸੀ, ਅੱਜ ਸਹੀ ਸਮੇਂ ਤੇ ਸਾਡੇ ਇਹ ਕਾਬੂ ਆ ਗਏ। ਫਿਰੋਜ਼ਪੁਰ ਰੋਡ ਦੇ ਉੱਤੇ ਇਹਨਾਂ ਨੂੰ ਫੜਿਆ ਤੇ ਉਹ ਉਹਦੇ ਮੁਤਾਬਕ ਇੱਥੇ ਪਰਚਾ ਦਰਜ ਕਰਾ ਰਹੇ ਹਾਂ।
ਇਹ ਕਿੱਥੋਂ ਚੱਲੇ ਸੀਗੇ ਜੀ ਤੇ ਕਿ ਤੇ ਇਹਨਾਂ ਕੋਲ ਕਿੰਨਾ ਸਮਾਨ ਫੜਿਆ ਗਿਆ ਜੀ ਗਊਆਂ?
ਤਕਰੀਬਨ ਇੱਕ ਸੌ ਪੱਚੀ ਕਿਲੋ ਦੇ ਕਰੀਬ ਹੈ ਤੇ ਫਿਰੋਜ਼ਪੁਰ ਤੋਂ ਲੈ ਕੇ ਆਏ ਨੇ।
ਹੁਣ ਕੀ ਆਪਣੇ ਵੱਲੋਂ ਕੀ ਮੰਗ ਕੀਤੀ ਜਾ ਰਹੀ ਹੈ?
ਗਊ ਹੱਤਿਆਰਿਆਂ ਖਿਲਾਫ ਬਣਦੀ ਜੋ ਕਾਨੂੰਨੀ ਕਾਰਵਾਈ ਆ ਉਹ ਕਰਵਾ ਰਹੇ ਹਾਂ।
ਤੇ ਇਹਨਾਂ ਨੇ ਦੱਸ ਇਹ ਵੀ ਕੁਛ ਇਹਨਾਂ ਤੋਂ ਇਹ ਵੀ ਪਤਾ ਚੱਲਿਆ ਕਿ ਕਿਹੜੀਆਂ ਦੁਕਾਨਾਂ ਤੇ ਸੇਲ ਕਰਦੇ ਆ, ਕਿੱਥੇ ਸੇਲ ਕਰਦੇ ਨੇ ਇਹ?
ਇਹਨਾਂ ਬੰਦਿਆਂ ਦੇ ਦੱਸਣ ਮੁਤਾਬਕ ਇਹ ਹੈ ਵੀ ਸੀ ਐਮ ਸੀ ਜਿਹੜਾ ਹਸਪੀਟਲ ਆ ਉੱਥੇ ਕੋਈ ਕੇਰਲਾ ਵਾਲਿਆਂ ਦੀ ਕੰਟੀਨ ਹੈ ਤੇ ਉਹ ਜਿਹੜੇ ਸਾਊਥ ਦੇ ਇੱਥੇ ਡਾਕਟਰ ਹੈਗੇ ਨੇ ਵੀ ਉਹ ਖਾਂਦੇ ਨੇ, ਉਹਨਾਂ ਵਾਸਤੇ ਅਸੀਂ ਲੈ ਕੇ ਆਉਂਦੇ ਹਾਂ, ਇਹਨਾਂ ਬੰਦਿਆਂ ਦੇ ਦੱਸਣ ਮੁਤਾਬਕ।
ਜੀ।
ਹਾਂਜੀ, ਅੱਜ ਦਾ ਕੀ ਮਾਮਲਾ ਹੈ ਜੀ ਜਿਹੜਾ?
ਜੈ ਸ਼੍ਰੀ ਰਾਮ ਜੀ, ਮੈਂ ਮੁਕੇਸ਼ ਖੁਰਾਨਾ, ਅਖਿਲ ਭਾਰਤ ਸਨਾਤਨ ਰਕਸ਼ਾ ਅਖਾੜੇ ਦਾ ਅਧਿਅਕਸ਼ ਹਾਂ। ਅੱਜ ਸੰਯੁਕਤ ਗਊ ਰਕਸ਼ਾ ਦਲ ਨੇ ਜਿਹੜਾ ਫਿਰੋਜ਼ਪੁਰ ਰੋਡ ਤੇ ਗਊ ਮਾਸ ਫੜਿਆ, ਇਹ ਕਾਫੀ ਦਿਨਾਂ ਤੋਂ ਸੂਚਨਾ ਮਿਲ ਰਹੀ ਸੀ ਇਹਨਾਂ ਨੂੰ ਤੇ ਇਹਨਾਂ ਨੇ ਟਰੈਪ ਲਾਇਆ ਔਰ ਸਾਡੇ ਸੰਗਠਨ ਵੀ ਨਾਲ ਰਲ ਕੇ ਟਰੈਪ ਦੇ ਵਿੱਚ ਸ਼ਾਮਲ ਸੀਗੇ ਤੇ ਇਹ ਗਊ ਮਾਸ ਫੜਿਆ ਗਿਆ ਵਾ, ਜਿਹਦੀ ਹੁਣ ਕਾਰਵਾਈ ਰਘੁਨਾਥ ਇੰਕਲੇਵ ਦੇ ਵਿੱਚ ਜਿਹੜੀ ਚੌਂਕੀ ਉਹਦੇ ਵਿੱਚ ਕੀਤੀ ਜਾ ਰਹੀ ਹੈ। ਐਫ ਆਈ ਆਰ ਤੋਂ ਬਾਅਦ ਅਸੀਂ ਸਰਕਾਰ ਮੂਹਰੇ ਮੰਗ ਰੱਖਾਂਗੇ ਆਪਣੀ ਕਿ ਜਿਹੜਾ ਗਊ ਮਾਸ ਫੜਿਆ ਜਾਂਦਾ ਵਾ, ਇਹਨਾਂ ਦੀ ਜਾਂਚ ਪਿੱਛੇ ਤੱਕ ਕੀਤੀ ਜਾਵੇ, ਕਿੱਥੋਂ ਆਉਂਦਾ ਔਰ ਕਿੱਥੇ ਸੇਲ ਕੀਤਾ ਜਾਂਦਾ। ਜਦ ਤੱਕ ਸੇਲ ਪੁਆਇੰਟ ਔਰ ਵੱਢਣ ਵਾਲੀ ਜਗ੍ਹਾ 'ਤੇ ਨਹੀਂ ਕਾਰਵਾਈ ਹੋਏਗੀ, ਤਦ ਤੱਕ ਗਊਕਸ਼ੀ ਵੱਧਦੀ ਜਾਊਗੀ, ਇਹ ਕੰਮ ਚੱਲਦੇ ਰਹਿਣਗੇ।
ਇਹ ਕੰਮ ਚੱਲਦਾ ਹੀ ਰਹਿਣਾ।
ਕਿੱਥੇ ਨਾ ਕਿੱਥੇ ਦੇਖਿਆ ਜਾ ਰਿਹਾ ਹੈ ਕਿ ਇੱਕ ਮਹੀਨੇ ਦੇ ਅੰਦਰ ਤਿੰਨ ਤੋਂ ਚਾਰ ਟਰੱਕ ਇੱਦਾਂ ਦੇ ਫੜੇ ਜਾ ਚੁੱਕੇ ਨੇ, ਇੱਦਾਂ ਦੇ ਕੇਸ ਸਾਹਮਣੇ ਆਏ ਨੇ।
ਦੇਖੋ, ਜਦ ਦੀ ਆਮ ਆਦਮੀ ਪਾਰਟੀ ਆਈ ਆ, ਇਹ ਜਿੰਨਾ ਜਿਹਾਦੀ ਸੰਗਠਨ ਆ ਨਾ, ਇਹ ਪੂਰੇ ਐਕਟਿਵ ਹੋ ਚੁੱਕੇ ਨੇ ਪੰਜਾਬ ਦੇ ਵਿੱਚ। ਲੁਧਿਆਣਾ ਸ਼ਹਿਰ ਛੱਡੋ, ਪੂਰੇ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਤੁਸੀਂ ਦੇਖੋਗੇ ਕਿ ਗਊਕਸ਼ੀ ਬਹੁਤ ਵੱਧ ਗਈ ਹੈ, ਰੋਡਾਂ ਤੋਂ ਗਊਆਂ ਗਾਇਬ ਹੋਣ ਲੱਗ ਗਈਆਂ ਨੇ, ਤਸਕਰੀ ਵੱਧ ਗਈ ਹੈ। ਕੁਇੰਟਲਾਂ ਨਹੀਂ, ਟਨਾਂ ਦੇ ਹਿਸਾਬ ਨਾਲ ਗਊ ਮਾਸ ਫੜਿਆ ਜਾ ਰਿਹਾ ਪੰਜਾਬ ਦੇ ਵਿੱਚ। ਇਹ ਨਲਾਇਕੀ ਆਮ ਆਦਮੀ ਪਾਰਟੀ ਸਰਕਾਰ ਦੀ ਹੈ, ਕਿਉਂਕਿ ਇਹ ਗਊ ਸੇਵਾ ਬੋਰਡ ਤਾਂ ਬਣਿਆ ਪਰ ਚੇਅਰਮੈਨ ਘਰੇ ਸੁੱਤਾ ਪਿਆ ਵਾ।
ਅੱਗੇ ਸੰਗਠਨ ਤੋਂ ਕੀ ਕਾਰਵਾਈ ਕੀਤੀ ਜਾਊਗੀ ਜੇ ਕੋਈ ਪ੍ਰਸ਼ਾਸਨ ਵੱਲੋਂ ਪੁਖਤਾ ਸਬੂਤ ਉਹ ਨਹੀਂ ਦਿੱਤੇ ਜਾਂਦੇ ਕੋਈ ਇੰਤਜ਼ਾਮ?
ਸੰਯੁਕਤ ਸੰਗਠਨਾਂ ਵੱਲੋਂ ਇੱਕ ਐਪਲੀਕੇਸ਼ਨ ਸੀ ਪੀ ਸਾਹਿਬ ਨੂੰ ਦਿੱਤੀ ਜਾਊਗੀ ਕਿ ਜਿੰਨੀਆਂ ਵੀ ਅੱਜ ਤੱਕ ਗਊ ਮਾਸ ਫੜਿਆ ਗਿਆ ਇਸ ਮਹੀਨੇ ਦੇ ਵਿੱਚ, ਸਾਰਿਆਂ ਦੀ ਪਿੱਛੇ ਤੱਕ ਜਾਂਚ ਕੀਤੀ ਜਾਵੇ, ਕਿੱਥੋਂ ਗਊ ਮਾਸ ਆਇਆ ਸੀ ਔਰ ਕਿੱਥੇ ਵੇਚਿਆ ਗਿਆ ਸੀ, ਸਾਰੀ ਡਿਟੇਲ ਲੈਣੀ ਚਾਹੀਦੀ ਹੈ। ਨਹੀਂ ਤਾਂ ਇਹ ਕੰਮ ਹੋਰ ਵਧੇਗਾ ਅਗਰ ਇਹ ਲੋਕ ਇਹਨਾਂ 'ਤੇ ਕਾਰਵਾਈ ਨਹੀਂ ਕਰਨਗੇ।
ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਪੰਜਾਬ ਦੇ ਸੀ ਐਮ ਸਾਹਿਬ ਤੋਂ ਇੱਕ ਮੰਗ ਕਰਦੇ ਹਾਂ ਕਿ ਬਾਦਲ ਸਾਹਿਬ ਦੀ ਸਰਕਾਰ ਨੇ ਕਾਨੂੰਨ ਬਣਾਇਆ ਸੀ ਪੰਜਾਬ ਦੇ ਵਿੱਚ ਗੋ ਤਸਕਰੀ ਤੇ ਗੋ ਹੱਤਿਆ ਦੇ ਉੱਤੇ ਦਸ ਸਾਲ ਦੀ ਕੈਦ ਦਾ। ਉਹ ਉਹਨਾਂ ਦੇ ਅਫਸਰਾਂ ਦੀ ਨਲਾਇਕੀ ਲਾ ਲਓ ਜਾਂ ਉਹਨਾਂ ਦੇ ਮਨ ਦੀ ਦੁਰਭਾਵਨਾ ਲਾ ਲਓ, ਸਟੇਟ ਵਾਈਜ਼ ਕਾਨੂੰਨ ਹੈ ਗੋ ਗੋਕਸੀ ਦਾ, ਕਾਊ ਸਲੋਟਰ ਐਕਟ ਹੈ ਜਿਹੜਾ ਉਹ ਸਟੇਟ ਵਾਈਜ਼ ਹੈ। ਸਟੇਟ ਵਾਈਜ਼ ਜਿਹੜਾ ਕਾਨੂੰਨ ਹੁੰਦਾ ਉਹਨੂੰ ਪਾਸ ਕਰਾਉਣ ਵਾਸਤੇ ਮਾਨਨੀय ਰਾਜਪਾਲ ਕੋਲ ਭੇਜਣਾ ਪੈਂਦਾ।
ਪਰ ਇਹਨਾਂ ਦੇ ਅਫਸਰ ਨਲਾਇਕ ਸੀਗੇ ਜਾਂ ਇਹਨਾਂ ਦੇ ਮਨ 'ਚ ਕੋਈ ਦੁਰਭਾਵਨਾ ਸੀ, ਇਹਨਾਂ ਨੇ ਉਹ ਕਾਨੂੰਨ ਰਾਸ਼ਟਰਪਤੀ ਕੋਲੇ ਭੇਜ ਦਿੱਤਾ, ਜੋ ਕਿ ਚਾਰ ਪੰਜ ਸਾਲ ਉੱਥੇ ਉਹਨਾਂ ਦੀਆਂ ਫਾਈਲਾਂ ਦੇ ਵਿੱਚ ਰੁਲਦਾ ਰਿਹਾ। ਉਦੋਂ ਬਾਅਦ ਉੱਥੋਂ ਇੱਕ ਉਹਦੇ 'ਤੇ ਕਮੈਂਟ ਲਿਖ ਕੇ ਆ ਗਿਆ ਕਿ ਇਹ ਮੈਟਰ ਹੈ ਜਿਹੜਾ ਇਹ ਰਾਸ਼ਟਰਪਤੀ ਜੀ ਦੇ ਉਹਦੇ 'ਚ ਨਹੀਂ ਆਉਂਦਾ, ਇਹ ਤੁਸੀਂ ਮਾਨਨੀय ਰਾਜਪਾਲ ਕੋਲੇ ਭੇਜੋ। ਰਾਜਪਾਲ ਜੀ ਨੇ ਕੋਲੇ ਉਹ ਆਇਆ, ਇਨ ਬਿਟਵੀਨ ਉਹਨਾਂ ਦੀਆਂ ਸਰਕਾਰ ਬਦਲ ਗਈ, ਹੁਣ ਦੋ ਸਾਲ ਤੋਂ ਇਹ ਬੈਠੇ ਨੇ, ਤਾਂ ਉਹ ਫਾਈਲ ਕਿੱਥੇ ਹੈ ਇਹ ਸਰਕਾਰ ਨੂੰ ਦੇਖਣਾ ਚਾਹੀਦਾ, ਤਾਂ ਕਿ ਉਹ ਸਾਰਾ ਕੰਮ ਉਹਦੇ 'ਤੇ ਹੋਇਆ ਹੋਇਆ, ਸਿਰਫ ਇੱਕ ਨੋਟੀਫਿਕੇਸ਼ਨ ਹੋਣਾ ਜੋ ਕਿ ਰਾਜਪਾਲ ਵੱਲੋਂ ਕਰਿਆ ਜਾਣਾ। ਉਹ ਨੋਟੀਫਿਕੇਸ਼ਨ ਕਰਾ ਕੇ ਪੰਜਾਬ 'ਚ ਸਜ਼ਾ ਜਿਹੜੀ ਦਸ ਸਾਲ ਕੀਤੀ ਜਾਵੇ, ਜਦੋਂ ਦਸ ਸਾਲ ਸਜ਼ਾ ਹੋ ਜਾਊਗੀ ਆਪਣੇ ਆਪ ਹੀ ਕੋਈ ਇੱਧਰ ਨੂੰ ਮੂੰਹ ਨਹੀਂ ਕਰੂਗਾ। ਹੁਣ ਸਜ਼ਾ ਦੋ ਸਾਲ ਜਾਂ ਜੁਰਮਾਨਾ, ਦੋ ਸਾਲ ਤੇ ਜੁਰਮਾਨਾ ਹੋਵੇ ਗੱਲ ਅਲੱਗ ਹੈ, ਹੁਣ ਹੈਗੀ ਹੈ ਸਜ਼ਾ ਜਾਂ ਦੋ ਜਾਂ ਜੁਰਮਾਨਾ, ਜੱਜ ਸਾਹਿਬ ਜੁਰਮਾਨਾ ਕਰਕੇ ਛੱਡ ਦਿੰਦੇ ਨੇ। ਹੁਣ ਜਿਹਨੂੰ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਜੁਰਮਾਨਾ ਹੋ ਗਿਆ, ਅਗਲਾ ਕੀ ਜਾਣਦਾ ਉਸ ਚੀਜ਼ ਨੂੰ, ਆਪਣਾ ਕੰਮ ਕਰਕੇ ਲੰਘ ਜਾਂਦਾ। ਉਹਨੂੰ ਪਤਾ ਵੀ ਦਸ ਵੀਹ ਹਜ਼ਾਰ ਰੁਪਏ 'ਚ ਮੇਰਾ ਖਹਿੜਾ ਛੁੱਟ ਜਾਣਾ। ਜੁਰਮ ਵੱਧਦਾ ਜਾ ਰਿਹਾ। ਇਹ ਜਿਹੜੀ ਤਸਕਰੀ ਹੈ ਇਹਦੇ ਨਤੀਜੇ ਗਾਂਹ ਖਤਰਨਾਕ ਨਿਕਲਣੇ ਨੇ, ਕਿਉਂਕਿ ਗੋ ਕਸੀ ਦਾ, ਗੋ ਤਸਕਰੀ ਦਾ ਜਿਹੜਾ ਪੈਸਾ ਉਹ ਦੇਸ਼ ਨੂੰ, ਦੇਸ਼ ਦੇ ਅੰਦਰ ਜੋ ਸਮਾਜਿਕ ਤਾਣਾ ਬਾਣਾ ਉਹਨੂੰ ਖਰਾਬ ਕਰਨ ਵਾਸਤੇ ਵਰਤਿਆ ਜਾਂਦਾ। ਇਸਲਾਮਿਕ ਜਿਹਾਦੀ ਸੰਗਠਨ ਨੇ ਜਿਹੜੇ, ਉਹਨਾਂ ਦੀ ਫੰਡਿੰਗ ਹੁੰਦੀ ਹੈ। ਉਸ ਚੀਜ਼ ਦੇ ਉੱਤੇ ਠੱਲ ਪਾਉਣ ਵਾਸਤੇ ਇਸ ਚੀਜ਼ ਨੂੰ ਰੋਕਣਾ ਪਊਗਾ। ਅਸੀਂ ਸਰਕਾਰ ਤੋਂ ਵਾਰ-ਵਾਰ ਮੰਗ ਕਰਦੇ ਹਾਂ ਕਿ ਕਾਨੂੰਨ ਸਖਤ ਕਰੋ, ਡਿਊਟੀਆਂ ਸਖਤ ਕਰੋ, ਤਾਂ ਕਿ ਸਾਨੂੰ ਸੜਕਾਂ 'ਤੇ ਨਾ ਨਿਕਲਣਾ ਪਵੇ। ਸਰਕਾਰ ਚਾਹੇਗੀ ਅਸੀਂ ਸਰਕਾਰ ਦੇ ਨਾਲ ਖੜ੍ਹ ਕੇ ਵੀ ਕੰਮ ਕਰਾਂਗੇ, ਪਰ ਇੱਕ ਵਾਰੀ ਪੁਲਿਸ ਦੀਆਂ ਡਿਊਟੀਆਂ ਲਾਉਣ, ਅਸੀਂ ਉਹਨਾਂ ਦੇ ਨਾਲ ਖੜ੍ਹ ਕੇ ਕੰਮ ਕਰਨ ਨੂੰ ਤਿਆਰ ਹਾਂ। ਜੈ ਗੋ ਮਾਤਾ।